ਪੰਜਾਬੀ ਗੱਲ ਇਹ ਆ ਕਿ ਕਦੀ ਵੀ ਤੁਸੀਂ ਟੈਟੂ ਬਣਾਉਣਾ ਹੋਵੇ ਨਾ, ਜਿਹੜੇ ਟੈਟੂ ਲਵਰ ਹੈਗੇ ਆ, ਜਿਨ੍ਹਾਂ ਨੇ ਟੈਟੂ ਬਣਾਉਣਾ ਹੋਊ, ਉਹ ਟੈਟੂ ਬਣਾ ਜਾਂਦੇ ਆ ਸਟੂਡੀਓ। ਕਈ ਥੋੜ੍ਹੇ ਵਧੀਆ ਸਮਝਦਾਰ ਇਨਸਾਨ ਹੁੰਦੇ ਆ, ਸਭ ਤੋਂ ਪਹਿਲਾਂ ਘਰੇ ਬੈਠ ਕੇ ਹੀ ਪ੍ਰੋਫਾਈਲਾਂ ਚੈੱਕ ਕਰਦੇ ਆ ਸਾਰੇ ਆਰਟਿਸਟਾਂ ਦੀਆਂ ਜਾਂ ਲੋਕਲ ਟੈਟੂ ਆਰਟਿਸਟ ਜਿਹੜੇ ਆਪਣੇ ਨੇੜੇ ਹੈਗੇ ਆ ਉਹਨਾਂ ਦੀਆਂ। ਜਿਹਨਾਂ ਦਾ ਉਹਨਾਂ ਨੂੰ ਕੰਮ ਵਧੀਆ ਲੱਗਦਾ ਆ, ਫਿਰ ਉਹਨਾਂ ਨਾਲ ਗੱਲਬਾਤ ਕਰਦੇ ਆ, ਸਟੂਡੀਓ ਵਿਜ਼ਿਟ ਕਰਦੇ ਆ ਅਤੇ ਉਹਨਾਂ ਨੇ ਘਰੇ ਥੋੜ੍ਹਾ ਆਈਡੀਆ ਵੀ ਲਿਆ ਹੁੰਦਾ ਕਿ ਆਪਾਂ ਕੀ ਟੈਟੂ ਬਣਾਉਣਾ ਆ, ਕੋਈ ਲਾਈਨ ਬਣਾਉਣਾ ਆ ਜਾਂ ਕੋਈ ਈਗਲ ਬਣਾਉਣਾ ਆ ਜਾਂ ਆਪਣੇ ਪਾਪਾ ਜੀ ਦੀ, ਮਾਤਾ ਜੀ ਦੀ ਕਿਸੇ ਦੀ ਫੋਟੋ ਬਣਾਉਣੀ ਆ ਜਾਂ ਨੇਮ ਲਿਖਾਉਣਾ, ਕੁਛ ਆਈਡੀਆ ਹੁੰਦਾ ਉਹਦੇ ਦਿਮਾਗ 'ਚ। ਚਲੋ ਉਹ ਆਪਣੇ ਕੋਲ ਆਉਂਦੇ ਆ, ਆਪਾਂ ਉਹਦੇ ਨਾਲ ਵਧੀਆ ਗੱਲਬਾਤ ਜਿੱਦਾਂ ਕਰਦੇ ਹਾਂ, ਸਮਝਦੇ ਹਾਂ ਚੀਜ਼ਾਂ ਕੀ ਬਣਾਉਣੀਆਂ, ਆਪਣਾ ਹੈਂਡਲ ਹੋ ਜਾਂਦਾ, ਆਪਾਂ ਨੂੰ ਮਾੜਾ ਬੁੱਕ ਹੁੰਦੀ ਟੈਟੂ ਬਣਾਉਣ ਲੱਗ ਪੈਂਦੇ ਹਾਂ। ਕਈ ਬੰਦੇ ਸੌ ਦੇ ਵਿੱਚੋਂ ਇੱਕ ਦੋ ਬੰਦਾ ਇੱਦਾਂ ਦਾ ਵੀ ਹੁੰਦਾ, ਕਈ ਹੁੰਦੇ ਆ ਯਾਰ ਆਉਣਗੇ ਸਿੱਧੇ ਹੀ, ਉਹਨਾਂ ਨੇ ਵੇਖਿਆ ਬਾਹਰ ਯਾਰ ਉਹ ਟੈਟੂ ਸਟੂਡੀਓ, ਚੱਲ ਚੱਲੀਏ ਅੰਦਰ, ਆ ਗਏ ਆ ਕੇ ਸਿੱਧੇ ਉਹਨਾਂ ਨੇ ਪੁੱਛਣਾ, ਹਾਂਜੀ ਭਾਅ ਜੀ ਟੈਟੂ ਬਣਾਉਣਾ ਹੈ। ਆਪਾਂ ਵਧੀਆ ਟਰੀਟ ਕਰਦੇ ਹਾਂ, ਵਧੀਆ ਗੱਲਬਾਤ ਕਰਦੇ ਹਾਂ, ਹਾਂਜੀ ਹਾਂਜੀ ਸਰ ਦੱਸੋ ਕੀ ਸੇਵਾ ਕਰੀਏ, ਕੀ ਬਣਾਉਣਾ ਦੱਸੋ। ਉਹ ਭਾਅ ਜੀ ਕੁਝ ਵੀ ਬਣਾ ਦਿਓ, ਕੁਝ ਵੀ ਬਣਾ ਦਿਓ, ਜਿਹੜਾ ਅੱਜ ਕੱਲ੍ਹ ਚੱਲਣ ਡਿਆ ਉਹ ਬਣਾ ਦਿਓ। ਉਸ ਟਾਈਮ 'ਤੇ ਜਿਹੜਾ ਟੈਟੂ ਆਰਟਿਸਟ ਹੁੰਦਾ ਨਾ, ਉਹਨੂੰ ਬੜਾ ਗੁੱਸਾ ਚੜ੍ਹਦਾ। ਆਪਾਂ ਫਿਰ ਵੀ ਬੜੇ ਪਿਆਰ ਨਾਲ ਟਰੀਟ ਕਰਦੇ ਹਾਂ, ਬ్రో ਮਾੜਾ ਜਿਹਾ ਥੋੜ੍ਹਾ ਕੁ ਆਈਡੀਆ ਹੈਗਾ ਤੁਹਾਨੂੰ ਕਿ ਤੁਸੀਂ ਕਿਹੜੀਆਂ ਚੀਜ਼ਾਂ ਬਣਾਉਣੀਆਂ ਹੈ, ਥੋੜ੍ਹਾ ਆਈਡੀਆ ਦੇ ਦਿਓ, ਇੱਕ ਹਿੰਟ ਦੇ ਦਿਓ ਮਾੜਾ ਜਿਹਾ, ਤੁਹਾਡੇ ਦਿਮਾਗ ਦੀ ਇੱਕ ਚੀਜ਼ ਮੈਂ ਫੜਨੀ ਆ ਕਿ ਤੁਹਾਨੂੰ ਇਹ ਚੀਜ਼ ਚਾਹੀਦੀ ਆ, ਮੈਂ ਉਹਦੇ ਰਿਲੇਟਡ ਤੁਹਾਨੂੰ ਹਜ਼ਾਰ ਡਿਜ਼ਾਈਨ ਦਿਖਾ ਦੇਣੇ ਆ, ਉਹਦੇ ਰਿਲੇਟਡ ਤੁਹਾਨੂੰ ਦੋ ਹਜ਼ਾਰ ਡਿਜ਼ਾਈਨ ਦਿਖਾ ਦੇਣੇ ਆ, ਤੁਸੀਂ ਪਸੰਦ ਕਰਿਓ ਵਿੱਚੋਂ ਆਰਾਮ ਨਾਲ ਬਹਿ ਕੇ। ਮੈਨੂੰ ਇੱਕ ਵਾਰੀ ਆਈਡੀਆ ਹੋ ਜੇ ਕਿ ਤੂੰ ਆਪਣੇ ਬ੍ਰਦਰ ਦਾ ਟੈਟੂ ਬਣਾਉਣਾ ਹੈ, ਸਿਸਟਰ ਦਾ ਬਣਾਉਣਾ ਆ, ਕੋਈ ਲਾਈਨ ਬਣਾਉਣਾ ਆ, ਮਾਤਾ ਜੀ ਦਾ ਟੈਟੂ ਬਣਾਉਣਾ, ਬੇਬੇ ਦਾ ਬਣਾਉਣਾ, ਕੋਈ ਭਗਵਾਨ ਦਾ ਬਣਾਉਣਾ, ਕੋਈ ਮੀਨਿੰਗਫੁਲ ਟੈਟੂ ਬਣਾਉਣਾ, ਜਾਂ ਕੋਈ ਅੱਧੇ ਡੱਬੀਆਂ ਵਾਲੇ ਡਿਜ਼ਾਈਨ ਹੁੰਦੇ ਆ, ਜਿੱਦਾਂ ਟਰੈਵਲ ਟੈਟੂ ਹੁੰਦੇ ਆ, ਮੋਰੀ ਟੈਟੂ ਹੁੰਦੇ ਆ, ਕਿੰਨੇ ਡਿਜ਼ਾਈਨ ਹੁੰਦੇ ਆ। ਤੁਸੀਂ ਥੋੜ੍ਹਾ ਆਈਡੀਆ ਦੇ ਦਿਓ ਕਿ ਤੁਹਾਨੂੰ ਕਿੱਦਾਂ ਦੀ ਚੀਜ਼ ਚਾਹੀਦੀ ਹੈ। ਉਹਨਾਂ ਕੋਲ ਕੁਛ ਨਹੀਂ ਪਤਾ ਹੁੰਦਾ, ਬਿਲਕੁਲ ਕੋਰੇ। ਉਹ ਭਾਜੀ ਬਣਾ ਦਿਓ ਯਾਰ ਜਿੱਦਾਂ ਦਾ ਵੀ ਹੁੰਦਾ, ਤੁਸੀਂ ਲੱਭ ਦਿਓ ਬਸ ਟੈਟੂ ਬਣਾਉਣਾ ਹੈ, ਤਿੰਨ ਚਾਰ ਹਜ਼ਾਰ ਜੇਬ 'ਚ, ਲੱਭ ਦਿਓ ਜੋ ਲੱਭਦਾ ਬਣਾ ਦਿਓ। ਅਤੇ ਉਹ ਬੰਦੇ ਅਗਰ ਕੋਈ ਉਹੋ ਜਿਹੇ ਟੈਟੂ ਆਰਟਿਸਟ ਦੇ ਘਸੇ ਚੜ੍ਹ ਗਏ ਅਤੇ ਜਿਨ੍ਹਾਂ ਨੂੰ ਨਹੀਂ ਨੌਲੇਜ ਹੁੰਦੀ, ਟੈਟੂ ਆਰਟਿਸਟ ਵੀ ਕਈ ਨਵੇਂ ਨਵੇਂ ਹੁੰਦੇ ਆ, ਚਲੋ ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਕਈ ਚੰਗੇ ਵੀ ਹੁੰਦੇ ਆ ਨਵੇਂ ਨਵੇਂ, ਜਿੱਦਾਂ ਨਵੇਂ ਨਵੇਂ ਕਿਸੇ ਨੇ ਕੰਮ ਸਿੱਖਿਆ, ਉਹਦੇ ਕੋਲ ਕੋਈ ਬੰਦਾ ਚੱਲ ਗਿਆ, ਉਹਨੇ ਆਹੀ ਕਹਿਣਾ ਭਾਅ ਜੀ ਕੋਈ ਨਹੀਂ, ਇਹ ਚੀਜ਼ ਚਲੋ ਵਧੀਆ ਆ, ਚੀਜ਼ ਨਾ ਮੇਰੇ ਕੋਲ ਬਣਨੀ ਨਹੀਂ ਹੈਗੀ, ਹਾਲੇ ਮੈਂ ਨਵਾਂ ਨਵਾਂ ਕੰਮ ਸਿੱਖ ਰਿਹਾ, ਤੁਸੀਂ ਨਾ ਹੋਰ ਕਿਸੇ ਕੋਲ ਬਣਵਾ ਲਓ, ਠੀਕ ਆ। ਕਈ ਨਵੇਂ ਨਵੇਂ ਟੈਟੂ ਆਰਟਿਸਟ ਹੁੰਦੇ ਆ, ਉਹਦੇ ਕੋਲ ਇਹੋ ਜਿਹਾ ਬੰਦਾ ਚੱਲ ਗਿਆ ਨਾ ਕੋਈ, ਉਹਨਾਂ ਨੇ ਕੀ ਕਰਨਾ, ਚਲੋ ਭਾਅ ਜੀ ਬੈਠੋ ਤੁਸੀਂ, ਡਿਜ਼ਾਈਨ ਦਿਖਾਉਣਾ ਕੋਈ ਜਿਹੜਾ ਮਾੜਾ ਮੋਟਾ ਹੋਏ, ਪੈਸੇ ਦਾ ਲਾਲਚ ਬਣਾ ਦੇਣਾ, ਧੱਕਾ ਕਰ ਦੇਣਾ ਅਤੇ ਫਿਰ ਟੈਟੂ ਵੀ ਇੱਦਾਂ ਦਾ ਹੀ ਬਣਨਾ। ਅਤੇ ਜਿੱਲੇ ਹੋ ਜਾਣਾ ਖਰਾਬ, ਫਿਰ ਉਹਦੇ ਕੋਲ ਜਾਣਾ ਅਤੇ ਉਹਨੇ ਦੋ ਦੋਹਰੀ ਵਾਰੀ ਫਿਰ ਪੈਸੇ ਮੰਗਣੇ ਸਹੀ ਕਰਨ ਦੇ।
ਅਤੇ ਉੱਧਰ ਗੱਲ ਨਹੀਂ ਬਣੀ, ਫਿਰ ਬੰਦੇ ਦਾ ਯਕੀਨ ਵੀ ਟੁੱਟ ਜਾਂਦਾ, ਨਹੀਂ ਯਾਰ ਇਹਦੇ ਕੋਲ ਦੋਹਰੀ ਵਾਰੀ ਕਿਉਂ ਸਹੀ ਕਰਾਉਣਾ, ਇਹਦੇ ਕੋਲ ਪਹਿਲੀ ਵਾਰੀ ਨਹੀਂ ਸਹੀ ਬਣਿਆ। ਉਹ ਬੰਦਾ ਫਿਰ ਅਗਲੀ ਵਾਰੀ ਵਧੀਆ ਟੈਟੂ ਆਰਟਿਸਟ ਜਾਏ ਲੱਭੇਗਾ, ਉਹਦੇ ਕੋਲ ਜਾਏਗਾ, ਫਿਰ ਉਹਨੂੰ ਸਮਝ ਆਈ ਨਹੀਂ ਠੋਕਰ ਖਾ ਕੇ, ਫਿਰ ਦੋਹਰੀ ਵਾਰੀ ਪੈਸੇ ਕੱਢ ਕੇ ਉਹਨੂੰ ਫਿਰ ਕਵਰ ਅਪ ਕਰਾਏਗਾ ਜਾਂ ਸਹੀ ਕਰਾਏਗਾ। ਇਸ ਤੋਂ ਬੈਟਰ ਇਹੀ ਆ, ਅਗਰ ਤੁਸੀਂ ਵੀ ਟੈਟੂ ਬਣਾਉਣਾ ਚਾਹੁੰਦੇ ਹੋ ਨਾ ਬ్రో, ਸਭ ਤੋਂ ਪਹਿਲਾਂ ਇੱਕ ਤੁਹਾਡੇ ਮੇਨ ਫੋਕਸ ਤੁਸੀਂ ਇਹ ਸੋਚਣਾ ਕਿ ਆਪਾਂ ਥੋੜ੍ਹਾ ਆਈਡੀਆ ਹੋ ਜੇ ਕਿ ਕਿਹੜੀ ਚੀਜ਼ ਬਣਾਉਣੀ ਆ। ਘਰੇ ਬਹਿ ਕੇ ਥੋੜ੍ਹਾ ਦਿਮਾਗ ਲਾਓ, ਰਿਸਰਚ ਕਰੋ, ਥੋੜ੍ਹਾ ਆਈਡੀਆ ਲਵੋ, ਹਿੰਟ ਲਵੋ, ਕਿੱਦਾਂ ਦਾ ਟੈਟੂ ਚਾਹੀਦਾ, ਮੀਨਿੰਗਫੁਲ ਚਾਹੀਦਾ, ਕੀ ਚਾਹੀਦਾ। ਅਗਰ ਤੁਹਾਡੇ ਕੋਲ ਨਹੀਂ ਹੈ ਚੀਜ਼ਾਂ, ਤੁਸੀਂ ਟੈਟੂ ਆਰਟਿਸਟ ਨਾਲ ਮਿਲੋ, ਉਹਨੂੰ ਜਾ ਕੇ ਸਟੂਡੀਓ ਵਿਜ਼ਿਟ ਕਰੋ, ਆਪਣੀ ਗੱਲਬਾਤ ਕਰੋ, ਉਹਦੇ ਨਾਲ ਕੋਈ ਪੈਸਾ ਥੋੜ੍ਹਾ ਲੱਗਣਾ ਉਹਦਾ, ਤੁਸੀਂ ਆਰਾਮ ਨਾਲ ਬਹਿ ਕੇ ਉਹਦੇ ਨਾਲ ਡਿਸਕਸ਼ਨ ਕਰ ਸਕਦੇ ਹੋ ਕਿ ਭਾਅ ਜੀ ਮੈਨੂੰ ਥੋੜ੍ਹਾ ਆਈਡੀਆ ਦੇ ਦਿਓ ਕਿ ਮੇਰਾ ਕੰਮ ਇਹ ਆ, ਮੈਂ ਇਹ ਕੰਮ ਕਰਦਾ ਏ, ਇਹਦੇ ਰਿਲੇਟਡ ਮੈਨੂੰ ਕਿਹੜਾ ਟੈਟੂ ਸੋਹਣਾ ਲੱਗੇਗਾ, ਸਮਝ ਗਏ। ਉਹਦੇ ਹਿਸਾਬ ਨਾਲ ਜਿੱਦਾਂ ਕੋਈ ਮੰਨ ਲਓ ਸਿੰਗਰ ਆ, ਸਿੰਗਰ ਦੇ ਹਿਸਾਬ ਨਾਲ ਉਹਨਾਂ ਨੂੰ ਉਸ ਹਿਸਾਬ ਦੇ ਟੈਟੂ ਦਿਖਾਈ ਦੇ ਆ। ਉਹ ਟੈਟੂ ਆਰਟਿਸਟ ਵੀ ਗਾਈਡ ਕਰ ਦਿੰਦੇ ਨੇ, ਉਹ ਵੀ ਬਹੁਤ ਸਮਝਾ ਦਿੰਦੇ ਨੇ, ਪਰ ਜਿਨ੍ਹਾਂ ਨੂੰ ਨਹੀਂ ਨੌਲੇਜ ਹੁੰਦੀ ਫਿਰ ਉਹਨੇ ਤਾਂ ਧੱਕਾ ਹੀ ਕਰਨਾ ਨਾ ਬ్రో। ਇਸ ਕਰਕੇ ਥੋੜ੍ਹਾ ਬਹੁਤਾ ਆਪ ਵੀ ਕੋਸ਼ਿਸ਼ ਕਰਿਆ ਕਰੋ ਕਿ ਤੂੰ ਕੱਲ੍ਹ ਨੂੰ ਤੁਹਾਡੇ ਨਾਲ ਵੀ ਮਾੜਾ ਨਾ ਹੋਵੇ, ਤੁਹਾਡੇ ਨਾਲ ਵੀ ਧੱਕਾ ਨਾ ਹੋਵੇ। ਪੈਸੇ ਬਹੁਤ ਮਿਹਨਤ ਨਾਲ ਕਮਾਏ ਜਾਂਦੇ ਆ, ਤੁਸੀਂ ਪੈਸੇ ਦੇ ਕੇ ਕੰਮ ਕਰਾਉਣਾ ਹੈ, ਜੇ ਕੰਮ ਹੀ ਮਾੜਾ ਹੋਏਗਾ ਤਾਂ ਕੀ ਫਾਇਦਾ। ਅਤੇ ਅੱਜ ਵੀ ਮੇਰੇ ਨਾਲ ਇਹ ਸੀਨ ਹੋਇਆ ਉੱਦਾਂ ਹੀ, ਜਿੱਦਾਂ ਅੱਗੇ ਕਈ ਵਾਰੀ ਹੁੰਦਾ, ਇੱਕ ਬੰਦਾ ਆਇਆ, ਉਹਨੇ ਟੈਟੂ ਬਣਾਉਣਾ, ਭਾਅ ਜੀ ਕੀ ਬਣਾਉਣਾ, ਕੁਝ ਵੀ ਬਣਾ ਦਿਓ ਭਾਅ ਜੀ। ਹਾਰ ਕੇ ਆਪਾਂ ਉਹਨੂੰ ਸਮਝਾਇਆ, ਲਾਲਚ ਨਹੀਂ ਕੀਤਾ, ਆਪਾਂ ਨੂੰ ਕੋਈ ਪੈਸੇ ਦਾ ਲਾਲਚ ਨਹੀਂ ਹੁੰਦਾ। ਉਹਨੂੰ ਸਮਝਾ ਕੇ ਆਈਡੀਆ ਦਿੱਤਾ, ਬ్రో ਇੱਦਾਂ ਕਰ, ਇੱਕ ਦੋ ਦਿਨ ਲੈ ਤੂੰ ਆਰਾਮ ਨਾਲ ਘਰੇ ਬਹਿ, ਤੈਨੂੰ ਵੈਬਸਾਈਟ ਉਹਨੂੰ ਦੱਸਤੀ, ਐਪ ਉਹਦੇ ਫੋਨ 'ਚ ਇੱਕ ਡਾਊਨਲੋਡ ਕਰਕੇ ਦੱਸਤਾ, ਉਹ ਤੋਂ ਉਹਨੂੰ ਦੱਸ ਵੀ ਦਿੱਤਾ ਇੱਥੇ ਇਹ ਸਰਚ ਕਰੇਗਾ ਤੇਰੇ ਸਾਰੇ ਟੈਟੂ ਦੇ ਡਿਜ਼ਾਈਨ ਨਿਕਲ ਆਉਣੇ ਆ, ਤੂੰ ਆਰਾਮ ਨਾਲ ਘਰੇ ਬੈਠ ਕੇ ਟੈਟੂ ਦੇ ਡਿਜ਼ਾਈਨ ਵੇਖ ਸਕਦਾ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ। ਉਹਨਾਂ ਦੇ ਵਿੱਚੋਂ ਜਿਹੜਾ ਤੈਨੂੰ ਵਧੀਆ ਲੱਗੂਗਾ ਤੂੰ ਉਹਦਾ ਸਕਰੀਨਸ਼ੋਟ ਲੈ ਕੇ ਆਪਾਂ ਨੂੰ WhatsApp ਕਰ ਦੀ, ਬਾਂਹ ਦਾ ਸਾਈਜ਼ ਆਰਮ ਸਭ ਕੁਛ ਆਪਾਂ ਤੇਰਾ ਸਿਲੈਕਟ ਕਰਤਾ, ਆਪਾਂ ਤੈਨੂੰ ਪ੍ਰਾਈਸ ਦੱਸ ਦਾਂਗੇ, ਸਿੱਧੇ ਆਪਣੇ ਕੋਲ ਟੈਟੂ ਬਣਾਉਣਾ ਜੀ। ਹਰ ਬੰਦਾ ਆਪਣੇ ਕੋਲ ਆਉਂਦਾ ਹੈ, ਕਦੀ ਕਿਸੇ ਨੂੰ ਖਾਲੀ ਨਹੀਂ ਮੋੜੀਦਾ, ਵਧੀਆ ਸਲਾਹ ਦੇਈਦੀ ਆ ਅਤੇ ਵਧੀਆ ਟਰੀਟ ਕਰੀਦਾ, ਤਾਂ ਹੀ ਆਪਣੇ ਪੱਕੇ ਕਸਟਮਰ ਹੁੰਦੇ ਨੇ। ਇੱਕ ਵਾਰੀ ਜਿਹੜਾ ਆਪਣੇ ਕੋਲ ਆ ਗਿਆ ਦੁਬਾਰਾ ਆਪਣੇ ਕੋਲ ਹੀ ਆਊਗਾ ਅਤੇ ਚਾਰ ਬੰਦੇ ਹੋਰ ਲੈ ਕੇ ਆਊਗਾ, ਆਪਣਾ ਇੱਦਾਂ ਦਾ ਸੁਭਾਅ ਆ। ਤਾਂ ਕਰਕੇ ਥੋੜ੍ਹਾ ਆਪ ਵੀ ਧਿਆਨ ਰੱਖਿਆ ਕਰੋ। ਬੜੀਆਂ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਯਾਰ, ਕਈ ਵਿਚਾਰੇ ਟੈਟੂ ਆਰਟਿਸਟ ਵੀ ਚੰਗੇ ਹੁੰਦੇ ਆ, ਕਸਟਮਰ ਨਹੀਂ ਟੈਟੂ ਦੀ ਕੇਅਰ ਕਰਦੇ ਅਤੇ ਬਾਅਦ 'ਚ ਗਲਤੀ ਟੈਟੂ ਆਰਟਿਸਟ ਆਰਟਿਸਟ ਦੀ ਕੱਢ ਦੇਣੀ ਆ ਕਿ ਸਰ ਮੇਰਾ ਟੈਟੂ ਲਾਈਟ ਹੋ ਗਿਆ। ਜਦੋਂ ਬਣਵਾਇਆ ਉਹਦੇ ਨਾਲ ਕਨੈਕਟ ਨਹੀਂ ਰੱਖਣਾ ਉਹਨਾਂ ਨੇ, ਟੈਟੂ ਦੀ ਕੇਅਰ ਆਫਟਰ ਜੋ ਵੀ ਹੁੰਦਾ ਪ੍ਰੋਸੈਸ ਉਹਦੇ ਕੋਲ ਪੁੱਛਣਾ ਨਹੀਂ, ਇੱਦਾਂ ਹੀ ਚੱਲ ਜਾਣਾ। ਅਗਰ ਉਹਨੇ ਸਮਝਾਉਣ ਦੀ ਕੋਸ਼ਿਸ਼ ਵੀ ਕਰਨੀ, ਕੋਈ ਨਹੀਂ ਭਾਅ ਜੀ ਮੈਂ ਫੋਨ 'ਤੇ ਪੁੱਛ ਲਾਂਗਾ, ਮੁੜ ਕੇ ਕੋਈ ਨੰਬਰ ਨੂੰਬਰ ਹੋਣਾ ਨਹੀਂ ਅਤੇ ਬਾਅਦ 'ਚੋਂ ਖਰਾਬ ਹੋ ਜਾਣਾ, ਬਾਅਦ 'ਚ ਕਹਿਣਾ ਭਾਅ ਜੀ ਮੇਰਾ ਟੈਟੂ ਖਰਾਬ ਹੋ ਗਿਆ। ਬੜੀਆਂ ਚੀਜ਼ਾਂ ਹੁੰਦੀਆਂ ਲਾਈਫ ਦੇ ਵਿੱਚ। ਮੈਨੂੰ ਅੱਠ ਸਾਲ ਹੋ ਗਿਆ ਬ్రో ਕੰਮ ਕਰਦੇ, ਇੰਨਾ ਕੁ ਐਕਸਪੀਰੀਅੰਸ ਹੈਗਾ ਆ ਕਿ ਮੈਂ ਹਰ ਬੰਦੇ ਨੂੰ ਗਾਈਡ ਕਰ ਸਕਦਾ। ਜਿੰਨਾ ਮੈਨੂੰ ਐਕਸਪੀਰੀਅੰਸ ਹੈਗਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਬਾਕੀ ਮੇਰੇ ਤੋਂ ਵੀ ਕਈ ਸਮਝਦਾਰ ਵਧੀਆ ਟੈਟੂ ਆਰਟਿਸਟ ਹੈਗੇ ਨੇ ਦੁਨੀਆ 'ਤੇ ਬਹੁਤ ਜ਼ਿਆਦਾ, ਮੈਂ ਤਾਂ ਕੁਛ ਵੀ ਨਹੀਂ ਹੈਗਾ ਉਹਨਾਂ ਅੱਗੇ।
ਜਿਨ੍ਹਾਂ ਨੂੰ ਆਪਾਂ ਨੂੰ ਪਤਾ ਹੈ, ਆਪਾਂ ਉਨਾ ਗਾਈਡ ਕਰ ਰਹੇ ਹਾਂ ਲੋਕਾਂ ਨੂੰ ਕਿ ਜਿਹਨਾਂ ਨੂੰ ਨਹੀਂ ਪਤਾ, ਕਸਟਮਰਾਂ ਨੂੰ ਵੀ ਨਹੀਂ ਪਤਾ, ਦੁਨੀਆਦਾਰੀ ਜਿਹੜੀ ਹੈਗੀ ਆ, ਜਿਹੜੇ ਬਣਾਉਣਾ ਚਾਹੁੰਦੇ, ਟੈਟੂ ਦਾ ਸ਼ੌਂਕ ਹੈ, ਉਹਨਾਂ ਨੂੰ ਥੋੜ੍ਹੀ ਬਹੁਤੀ ਨੌਲੇਜ ਮਿਲ ਜੇ ਅਤੇ ਸਮਝਦਾਰ ਬਣੇ ਉਹ। ਇਹ ਚੱਕਰ ਆਪਣਾ। ਬਾਕੀ ਥੋੜ੍ਹਾ ਧਿਆਨ ਰੱਖਿਆ ਕਰੋ, ਟੈਟੂ ਬਣਾਉਣ ਤੋਂ ਪਹਿਲਾਂ ਆਰਾਮ ਨਾਲ ਆਰਟਿਸਟ ਦੀ ਪ੍ਰੋਫਾਈਲ ਚੈੱਕ ਕਰੋ, ਕੰਮ ਚੈੱਕ ਕਰੋ। ਇੱਦਾਂ ਧੱਕੇ ਨਾਲ ਕਿਸੇ ਸਟੂਡੀਓ ਨਾਲ ਵੜ ਜਾਇਆ ਕਰੋ, ਬਾਅਦ 'ਚ ਐਵੇਂ ਖਰਾਬ ਕਰ ਲਓਗੇ ਅਤੇ ਫੇਰ ਕਹਿਣਾ ਜੀ ਯਾਰ ਇੱਦਾਂ ਹੋ ਗਿਆ ਅਤੇ ਉੱਦਾਂ ਹੋ ਗਿਆ। ਸਮਝਦਾਰੀ ਵਰਤਣੀ, ਧਿਆਨ ਰੱਖਣਾ ਆਪਣਾ, ਠੀਕ ਆ। ਇਹ ਅੱਜ ਦਾ ਟੋਪਿਕ ਸੀਗਾ। ਮੈਂ ਚਲੋ ਹਿੰਟ ਥੋੜ੍ਹਾ ਦਿੰਦਾ ਤੁਹਾਨੂੰ, ਸਮਝਾ ਦਿੰਦਾ, ਅਤੇ ਬਾਕੀ ਸਮਝ ਆਈ ਹੋਏ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਤੁਹਾਨੂੰ ਕਿੱਦਾਂ ਦੀ ਨੌਲੇਜ ਚਾਹੀਦੀ ਆ, ਕੋਈ ਸਵਾਲ ਹੋਏ ਕਿਸੇ ਦਾ ਕਮੈਂਟ ਬਾਕਸ ਵਿੱਚ ਜ਼ਰੂਰ ਪੁੱਛਿਓ, ਉਹਦਾ ਜਵਾਬ ਜ਼ਰੂਰ ਦੇਵਾਂਗੇ, ਰਿਪਲਾਈ ਦੇਵਾਂਗੇ, ਸਾਰੀ ਉਸ ਟੋਪਿਕ 'ਤੇ ਵੀਡੀਓ ਬਣਾ ਕੇ ਦੱਸਾਂਗੇ ਤੁਹਾਨੂੰ। ਅਗਰ ਕਿਸੇ ਦਾ ਕੋਈ ਵੀ ਕੁਐਸਚਨ ਹੋਵੇ ਕਮੈਂਟ ਬਾਕਸ ਵਿੱਚ ਕਰ ਸਕਦਾ। ਬਾਕੀ ਚੰਗਾ, ਲਵ you, take care, ਖਿਆਲ ਰੱਖਿਓ ਸਾਰੇ ਜਾਣੇ। ਮਿਲਦੇ ਆ ਨਵੇਂ vlog 'ਚ, ਬਾਏ ਬਾਏ। ਵੈਸੇ ਵੀ ਤਾਰਾਗੜ੍ਹ ਪਹੁੰਚ ਗਿਆ ਮੈਂ, ਬਾਏ ਬਾਏ।